ਲਓ ਜੀ, ਅੱਜ ਤੋਂ ਬਾਅਦ ਤੁਸੀਂ ਬਾਜ਼ਾਰੋਂ ਅੰਬਚੂਰ ਲਿਆਉਣਾ ਕਰ ਦੋਗੇ ਬੰਦ, ਕਿਉਂਕਿ ਘਰ ਵਿੱਚ ਹੀ ਕਰ ਦਿੱਤਾ ਆਪਾਂ ਅੰਬਚੂਰ ਪਾਊਡਰ ਤਿਆਰ ਦੇਸੀ ਤਰੀਕੇ ਨਾਲ। ਇਹਨੂੰ ਆਪਾਂ ਕਿਸ ਤਰ੍ਹਾਂ ਕੀ ਘਰ ਵਿੱਚ ਤਿਆਰ, ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਅੰਬ। ਇਹ ਅੱਧਾ ਕਿਲੋ ਅੰਬ ਆ ਤੇ ਇਹਦਾ ਅੱਜ ਆਪਾਂ ਬਣਾਵਾਂਗੇ ਅੰਬਚੂਰ। ਤੇ ਅੰਬਚੂਰ ਆਪਾਂ ਥੋੜਾ ਹੀ ਬਣਾ ਰਹੇ ਹਾਂ ਕਿਉਂਕਿ ਅਜੇ ਅੰਬ ਕੱਚੇ ਆ ਰਹੇ ਆ। ਤੇ ਅੰਬਾਂ ਦੇ ਸੀਜ਼ਨ ਦੇ ਵਿੱਚ ਆਪਾਂ ਬਹੁਤ ਫਾਇਦੇ ਅੰਬਾਂ ਦੇ ਲੈਂਦੇ ਆ। ਅੰਬਾਂ ਦੀ ਆਪਾਂ ਮਿੱਠੀ ਸਬਜ਼ੀ ਬਣਾਵਾਂਗੇ, ਅੰਬਾਂ ਦਾ ਅਚਾਰ ਵੀ ਬਣਾਇਆ ਵਾ ਪਾਣੀ ਵਾਲਾ, ਤੇ ਅੱਗੇ ਆਪਾਂ ਦੂਜਾ ਵੀ ਤੇਲ ਵਾਲਾ ਵੀ ਅਚਾਰ ਬਣਾਵਾਂਗੇ। ਤੇ ਅੰਬਾਂ ਦਾ ਬਹੁਤ ਕੁਛ ਬਣਦਾ, ਕਿਉਂਕਿ ਅੰਬ ਜਿਹੜਾ ਇਹ ਫਲਾਂ ਦਾ ਰਾਜਾ ਹੁੰਦਾ ਤੇ ਗਰਮੀਆਂ ਗਰਮੀਆਂ ਵਿੱਚ ਹੀ ਇਹ ਰਹਿੰਦਾ ਵਾ। ਤੇ ਆਪਾਂ ਦਾ ਅੰਬਚੂਰ ਵੀ ਬਣਾ ਕੇ ਸਟੋਰ ਕਰ ਲੈਂਦੇ, ਕਿਉਂਕਿ ਇਹ ਬਹੁਤ ਰੈਸਪੀਆਂ ਦੇ ਵਿੱਚ ਕੰਮ ਆਉਂਦਾ। ਕਰੇਲਿਆਂ ਦੇ ਵਿੱਚ ਵੀ ਇਹਨੂੰ ਪਾ ਸਕਦੇ ਹੋ, ਆਲੂ ਵਾਲੀ ਰੋਟੀ ਬਣਾਉਣੀ ਉਹ 'ਚ ਵੀ, ਤੇ ਕਈਆਂ ਰੈਸਪੀਆਂ ਦੇ ਵਿੱਚ ਇਹ ਕੰਮ ਆਉਂਦਾ ਤੇ ਆਪਾਂ ਬਣਾ ਕੇ ਸਟੋਰ ਕਰ ਲੈਂਦੇ। ਤੇ ਆਜੋ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਆ। ਤਰੀਕੇ ਨਾਲ ਆਪਾਂ ਸਾਰੇ ਅੰਬ ਛਿੱਲ ਲਾਂਗੇ, ਕਿਉਂਕਿ ਇਹਦੀ ਛਿੱਲੜ ਲਾਹ ਕੇ ਆਪਾਂ ਬਣਾਉਣੇ ਆ। ਕਈ ਇਹਦੀ ਛਿੱਲੜ ਸਣੇ ਬਣਾ ਲੈਂਦੇ ਆ ਤੇ ਆਪਾਂ ਇਹਨਾਂ ਨੂੰ ਛਿੱਲ ਕੇ ਬਣਾਵਾਂਗੇ। ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਅੰਬ ਕੱਟ ਲੈਂਦੇ। ਅੰਬਾਂ ਦੀ ਆਪਾਂ ਅੱਗੇ ਜਾਮ ਵੀ ਬਣਾ ਕੇ ਪਾਈ ਆ ਚੈਨਲ ਤੇ। ਤੇ ਅੰਬਾਂ ਦਾ ਬਹੁਤ ਕੁਝ ਬਣਦਾ। ਅੰਬਾਂ ਦੇ ਸੀਜ਼ਨ ਵਿੱਚ ਲਾਹਾ ਲਿਆ ਕਰੋ ਅੰਬਾਂ ਦਾ। ਤੇ ਆਹ ਵੇਖੋ, ਆਪਾਂ ਅੰਬ ਸਾਰੇ ਛਿੱਲ ਲਏ ਆ ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲਾਂਗੇ ਤੇ ਥਾਲੀ ਦੇ ਵਿੱਚ ਇਹਨੂੰ ਥਾਲੀ 'ਚ ਕੱਟਾਂਗੇ ਤੇ ਥਾਲੀ ਵਿੱਚ ਆਪਾਂ ਇੱਕ ਪੇਪਰ ਵਿਛਾ ਲੈਂਦੇ ਆ, ਕਿਉਂਕਿ ਇਹਦੇ ਦਾਗ ਜੇ ਮੁੜ ਕੇ ਪੈ ਜਾਂਦੇ ਹੁੰਦੇ ਆ। ਤੇ ਇਹਦੇ ਵਿੱਚ ਆ ਵੇਖੋ, ਆਪਾਂ ਇਸ ਤਰ੍ਹਾਂ ਇੱਕ ਪੇਪਰ ਵਿਛਾ ਲੈਣਾ ਜਿਹੜਾ ਚਪਾਤੀ ਪੇਪਰ ਹੁੰਦਾ ਵਾ। ਇਹਦੇ ਉੱਪਰ ਆਪਾਂ ਅੰਬ ਕੱਟ ਕੇ ਪਾਵਾਂਗੇ। ਇਦਾਂ ਛੋਟੇ ਛੋਟੇ ਪੀਸ ਕਰ ਦਾਂਗੇ। ਇਹਨੂੰ ਤੁਸੀਂ ਕੱਦੂਕਸ ਵੀ ਕਰ ਸਕਦੇ ਜੇ, ਤੇ ਆਪਾਂ ਇਸ ਤਰ੍ਹਾਂ ਕੱਟ ਕੇ ਇਹਨੂੰ ਪਾਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਅੰਬ ਕੱਟ ਲਾਂਗੇ ਛੋਟੇ ਛੋਟੇ ਪੀਸ। ਆਪਾਂ ਕੱਦੂਕਸ ਨਹੀਂ ਕਰ ਰਹੇ, ਆਪਾਂ ਇਹਨਾਂ ਨੂੰ ਕੱਟ ਕੇ ਹੀ ਪਾਵਾਂਗੇ। ਇਹ ਫਿਰ ਸੁਕਾ ਕੇ ਆਪਾਂ ਗ੍ਰਾਈਂਡਰ 'ਚ ਪੀਸ ਲੈਣੇ ਆ। ਆ ਲਓ, ਆਪਾਂ ਜਿਹੜੇ ਅੰਬ ਸਾਰੇ ਕੱਟ ਲਏ ਇਸ ਤਰ੍ਹਾਂ ਦੇ ਪੀਸ, ਤੇ ਇਹਨੂੰ ਆਪਾਂ ਹੁਣ ਥਾਲੀ 'ਚ ਪਾ ਕੇ ਤੇ ਰੱਖਾਂਗੇ ਧੁੱਪੇ। ਇਹਨੂੰ ਦੋ ਤਿੰਨ ਧੁੱਪਾਂ ਲਵਾਵਾਂਗੇ ਤੇ ਜਦੋਂ ਸੁੱਕ ਜਾਣਗੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹਨੂੰ ਆਪਾਂ ਧੁੱਪੇ ਰੱਖਦੇ, ਆਪਾਂ ਧੁੱਪੇ ਰੱਖ ਦਿੰਨੇ ਇਹਨੂੰ, ਦੋ ਤਿੰਨ ਧੁੱਪਾਂ ਲਵਾਵਾਂਗੇ। ਧੁੱਪ ਵੀ ਉਸ ਤਰ੍ਹਾਂ ਦੀ ਲੱਗੀ ਅੱਜ, ਕਦੀ ਕਦੀ ਲੱਗਦੀ ਹੈ, ਕਦੀ ਕਦੀ ਫੇਰ ਝਾੜ ਹੋ ਜਾਂਦਾ। ਇਹਨੂੰ ਆਪਾਂ ਧੁੱਪੇ ਸੁਕਾਉਣਾ ਵਾ ਤੇ ਸੁਕਾ ਕੇ ਫਿਰ ਆਪਾਂ ਮਿਲਦੇ ਆਂ।
ਹਾਂਜੀ, ਜਿਹੜੇ ਆਪਾਂ ਅੰਬ ਕੱਟ ਕੇ ਧੁੱਪੇ ਪਾਏ ਸੀ ਅੰਬਚੂਰ ਵਾਸਤੇ, ਉਹ ਇੰਨੇ ਕੁ ਆਪਣੇ ਸੁੱਕ ਗਏ। ਵੇਖੋ ਇਹਨਾਂ ਦਾ ਕਲਰ ਕਿਹੜਾ ਨਿਕਲਿਆ ਵਾ, ਜਿਹੜਾ ਅਸਲੀ ਅੰਬ ਦਾ ਕਲਰ ਹੈ ਉਹ ਨਿਕਲਿਆ ਵਾ। ਤੇ ਇਹਨੂੰ ਆਪਾਂ ਅਜੇ ਦੋ ਧੁੱਪਾਂ ਹੋਰ ਲਵਾਵਾਂਗੇ। ਵੇਖੋ ਅਜੇ ਚੰਗੀ ਤਰ੍ਹਾਂ ਸੁੱਕ ਤੇ ਗਏ ਆ, ਪਰ ਚੰਗੀ ਤਰ੍ਹਾਂ ਇਹ ਟੁੱਟਦੇ ਨਹੀਂ ਪਏ। ਇਹਨੂੰ ਚੰਗੀ ਤਰ੍ਹਾਂ ਆਪਾਂ ਹੋਰ ਸੁਕਾ ਕੇ ਤੇ ਫਿਰ ਆਪਾਂ ਇਹਨੂੰ ਦੋ ਧੁੱਪਾਂ ਹੋਰ ਆਵੇ। ਇਸ ਤਰ੍ਹਾਂ ਸੁੱਕ ਤੇ ਗਏ ਆ, ਪਰ ਕਈ ਜਿਹੜੇ ਪੀਸ ਆ ਉਹ ਵਿੱਚ ਸੁੱਕਣ ਵਾਲੇ। ਇਹਨੂੰ ਅਜੇ ਆਪਾਂ ਦੋ ਧੁੱਪਾਂ ਹੋਰ ਲਵਾਵਾਂਗੇ, ਫਿਰ ਆਪਾਂ ਇਹਨਾਂ ਨੂੰ ਪੀਸਾਂਗੇ, ਫਿਰ ਇਹ ਆਪਣਾ ਅੰਬਚੂਰ ਪਾਊਡਰ ਤਿਆਰ।
ਹਾਂਜੀ, ਆਪਣੇ ਅੰਬ ਜਿਹੜੇ ਆ ਆਪਾਂ ਕੱਟ ਕੇ ਸੁੱਕਣੇ ਪਾਏ ਸੀ, ਇਹ ਸੁੱਕ ਗਏ ਆ। ਆ ਵੇਖੋ, ਇਹ ਚਾਰ ਪੰਜ ਧੁੱਪਾਂ ਦੇ ਨਾਲ ਸੁੱਕੇ ਆ। ਇਹ ਬਹੁਤ ਔਖੇ ਸੁੱਕਦੇ, ਪਤਾ ਨਹੀਂ ਤੇ ਅਜੇ ਕੱਚੇ ਆਉਣ ਡਏ ਤਾਂ ਕਰਕੇ। ਇਹਨਾਂ ਨੂੰ ਹੁਣ ਆਪਾਂ ਪੀਸਾਂਗੇ। ਆਜੋ ਆਪਾਂ ਇਹਨੂੰ ਪੀਸ ਲੈਨੇ ਆ। ਇਹ ਮਿਕਸੀ ਦੇ ਜਾਰ 'ਚ ਪਾਵਾਂਗੇ। ਅੰਬ ਆਪਾਂ ਥੋੜੇ ਆ, ਆਪਾਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਕਿ ਆਪਾਂ ਪੰਜ ਸੌ ਗ੍ਰਾਮ ਅੰਬ ਲਏ, ਅੱਧਾ ਕਿਲੋ, ਤੇ ਬਾਅਦ ਵਿੱਚ ਫੇਰ ਬਣਾਵਾਂਗੇ। ਆਪਾਂ ਹਜੇ ਥੋੜਾ ਜਿਹਾ ਬਣਾ ਰਹੇ ਹਾਂ ਅੰਬ, ਕਿਉਂਕਿ ਕੱਚੇ ਅਜੇ ਆਉਂਦੇ, ਪੱਕੇ ਨਹੀਂ ਆਉਂਦੇ, ਤਾਂ ਕਰਕੇ ਆਪਾਂ ਥੋੜਾ ਬਣਾ ਰਹੇ ਹਾਂ। ਅਜੇ ਆਪਣਾ ਅੰਬਚੂਰ ਖਤਮ ਹੋ ਗਿਆ ਸੀ। ਤੁਹਾਨੂੰ ਪਤਾ ਕਿ ਆਪਾਂ ਹਰ ਇੱਕ ਚੀਜ਼ ਜ਼ਿਆਦਾਤਰ ਘਰੇ ਬਣਾਉਨੇ ਆ। ਹੁਣ ਅੱਗੇ ਆਪਾਂ ਟਮਾਟਰਾਂ ਦਾ ਪਾਊਡਰ ਵੀ ਬਣਾਵਾਂਗੇ, ਉਹ ਵੀ ਆਪਾਂ ਬਣਾ ਕੇ ਰੱਖ ਲੈਨੇ। ਤੇ ਸਿਆਲ ਵਿੱਚ ਆਪਾਂ ਔਲੇ ਦਾ ਪਾਊਡਰ ਬਣਾਉਨੇ ਆ ਪਰੌਂਠਿਆਂ ਦੇ ਵਿੱਚ ਵਰਤਣ ਨੂੰ, ਤੇ ਇਹ ਆਪਾਂ ਅੰਬਚੂਰ ਗਰਮੀਆਂ ਦੀਆਂ ਸਬਜ਼ੀਆਂ ਵਾਸਤੇ ਬਣਾਉਨੇ ਆ, ਜਿੱਦਾਂ ਕਿ ਬਤਾਊਂ ਭਰ ਕੇ ਬਣਾਉਣੇ ਹੋਣ, ਉਹਦੇ ਵਿੱਚ ਵੀ ਆਪਾਂ ਇਸਤੇਮਾਲ ਕਰਦੇ ਆ, ਕੱਟ ਕੇ ਬਣਾ ਲਓ, ਉਹਦੇ 'ਚ ਵੀ ਇਸਤੇਮਾਲ ਕਰਦੇ ਆ ਆਪਾਂ। ਤੇ ਜਿਸ ਤਰ੍ਹਾਂ ਕਿ ਕਰੇਲੇ ਭਰ ਕੇ ਬਣਾਉਣੇ ਹੋਣ, ਹਰ ਇੱਕ ਸਬਜ਼ੀ ਦੇ ਵਿੱਚ, ਗਰਮੀਆਂ ਵਾਲੀ ਦੇ ਵਿੱਚ, ਭਿੰਡੀਆਂ ਦੇ ਵਿੱਚ ਵੀ ਇਹ ਪੈਂਦਾ ਵਾ ਤੇ ਬਹੁਤ ਸਵਾਦ ਬਣਦੀ ਹੈ ਸਬਜ਼ੀ। ਚਲੋ ਆਪਾਂ ਇਹਨਾਂ ਨੂੰ ਪੀਸ ਲੈਨੇ ਆ। ਚਲੋ ਜੀ, ਅੰਬਚੂਰ ਆਪਣਾ ਪੀਸ ਗਿਆ, ਆਪਾਂ ਗ੍ਰਾਈਂਡ ਕਰ ਲਿਆ। ਵੇਖੋ ਇਦਾਂ ਦਾ ਬਣਿਆ ਵਾ। ਇਹਨੂੰ ਆਪਾਂ ਛਾਣ ਲੈਨੇ ਆ ਹੁਣ ਤੇ ਆਪਣਾ ਅੰਬਚੂਰ ਤਿਆਰ। ਥੋੜੀ ਜਿਹੀ ਮਿਹਨਤ ਕਰਨ ਦੇ ਨਾਲ ਆਪਾਂ ਚੀਜ਼ ਜਿਹੜੀ ਸਟੋਰ ਕਰ ਲੈਨੇ ਆ ਪੀਸ ਕੇ, ਤੇ ਬਹੁਤ ਵਧੀਆ ਬਣਦੀ ਆ ਘਰ ਵਿੱਚ ਦੇਸੀ ਤਰੀਕੇ ਦੇ ਨਾਲ, ਤੇ ਇੱਕ ਪਿਓਰ ਚੀਜ਼ ਹੋ ਜਾਂਦੀ ਆ। ਬਾਜ਼ਾਰੋਂ ਦੇ ਭਾਵੇਂ ਆਪਾਂ ਜੋ ਕੁਛ ਮਰਜ਼ੀ ਲੈ ਆਈਏ, ਸਭ ਕੁਝ ਮਿਲ ਜਾਂਦਾ ਅੱਜ ਕੱਲ, ਕਿਹੜੀ ਚੀਜ਼ ਜਿਹੜੀ ਨਹੀਂ ਮਿਲਦੀ, ਤੇ ਪਰ ਆਪਾਂ ਘਰ ਦਾ ਹੀ ਬਣਾਉਣੇ ਜ਼ਿਆਦਾ। ਆ ਲਓ, ਆਪਣਾ ਅੰਬਚੂਰ ਜਿਹੜਾ ਤਿਆਰ ਆ, ਇਹਨੂੰ ਆਪਾਂ ਇੱਕ ਬਾਉਲ 'ਚ ਕੱਢ ਲੈਨੇ ਆ। ਤੇ ਅੱਧਾ ਕਿਲੋ ਅੰਬਾਂ ਦਾ ਇੰਨਾ ਕੁ ਅੰਬਚੂਰ ਬਣਿਆ ਵਾ, ਤੇ ਹੁਣ ਅੰਬ ਜ਼ਿਆਦਾ ਆਉਣਗੇ ਤੇ ਆਪਾਂ ਫੇਰ ਬਣਾਵਾਂਗੇ। ਇਹ ਥੋੜਾ ਵਾ, ਪਰਿਵਾਰ ਵਾਸਤੇ ਥੋੜਾ ਵਾ, ਤੇ ਆਪਾਂ ਹੋਰ ਬਣਾਵਾਂਗੇ। ਲਓ ਜੀ, ਆਪਣਾ ਅੰਬਚੂਰ ਬਣ ਕੇ ਤਿਆਰ ਆ। ਇਹ ਤੁਸੀਂ ਇੰਨੇ ਕੁ ਅੰਬਚੂਰ ਬਣਾਉਣ ਨੂੰ ਚਾਰ ਪੰਜ ਦਿਨ ਲੱਗੇ ਅੰਬ ਸੁੱਕਣ ਨੂੰ। ਮਿਹਨਤ ਤੇ ਜ਼ਰੂਰ ਆ, ਪਰ ਮਿਹਨਤ ਕਰਕੇ ਤੁਸੀਂ ਵੀ ਬਣਾਇਆ ਕਰੋ, ਕਿਉਂਕਿ ਸ਼ੁੱਧ ਚੀਜ਼ ਬਣਦੀ ਆ ਆਪਾਂ ਘਰ ਵਿੱਚ ਬਣਾਈਏ ਤੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।